ਲਓ ਜੀ, ਆਪਾਂ ਇਸ ਟਾਈਮ ਖੜੇ ਆ ਨਕੋਦਰ ਬਾਈਪਾਸ ਤੇ ਮਲਸੀਆਂ ਰੋਡ ਦੇ ਉੱਤੇ, ਤੇ ਇੱਥੇ ਖਾਲਸਾ ਠੰਡੀ ਮਿੱਠੀ ਸ਼ਰਦਾਈ। ਸਾਡੇ ਖਾਲਸੇ ਵੀਰ ਜਿਹੜੇ ਆ ਉਹ ਦੇਖੋ ਮਿਹਨਤ ਕਿੰਨੀ ਕਰ ਰਹੇ ਆ, ਤੇ ਇਹਨਾਂ ਵੱਲ ਦੇਖ ਕੇ ਹੋਰ ਵੀ ਨੌਜਵਾਨ ਜਿਹੜੇ ਪ੍ਰੇਰਿਤ ਹੋ ਰਹੇ ਆ। ਆਪਾਂ ਉਹਨਾਂ ਨਾਲ ਗੱਲ ਕਰਦੇ ਆ ਕਿ ਬਾਬਾ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਕਿੰਨੇ ਟਾਈਮ ਤੋਂ ਆਪਾਂ ਇੱਥੇ ਲਗਾ ਰਹੇ ਹਾਂ ਜੀ?
ਆਪਾਂ ਨੂੰ 3 ਕੁ ਮਹੀਨੇ ਹੋ ਗਏ ਜੀ, 2.5-3 ਮਹੀਨੇ।
ਤੇ ਬਹੁਤ ਲੋਕਾਂ ਵੱਲੋਂ ਕਾਫੀ ਉਤਸ਼ਾਹ ਮਿਲ ਰਿਹਾ।
ਹਾਂਜੀ ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਇੱਥੇ।
ਤੇ ਪਹਿਲਾਂ ਵੀ ਇਹ ਕਿਤੇ ਹੋਰ ਥਾਂ ਲਾਉਂਦੇ ਸੀ ਜਾਂ ਕਿੱਦਾਂ ਤੁਹਾਡਾ ਕਿੱਦਾਂ ਮਨ ਕੀਤਾ ਵੀ ਇਹ ਜਿਹੜਾ ਆ ਕੰਮ ਕਰਨਾ ਚਾਹੀਦਾ ਜਾਂ ਇਹ ਜਿਹੜੀ ਹੈ?
ਨਹੀਂ, ਇਹ ਬਸ ਦੇਖੋ ਦੇਖੀ ਬਾਬਾ ਜੀ ਸ਼ੁਰੂ ਹੋ ਗਿਆ ਕੰਮ। ਤੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਈ ਸੀ ਸ਼ਰਦਾਈ।
ਠੀਕ ਹੈ ਜੀ।
ਸਾਡਾ ਵੀ ਮਨ ਕੀਤਾ ਕਿ ਆਪਾਂ ਵੀ ਆਪਣੇ ਇਲਾਕੇ 'ਚ ਲਾਈਏ, ਕਿਉਂਕਿ ਹਰੇਕ ਇਲਾਕੇ 'ਚ ਲੱਗੇ ਤੇ ਫਿਰ ਹੀ ਆਪਣੇ ਪੰਜਾਬੀ ਕਿੱਤਾ ਕਰਨਗੇ, ਤੇ ਜਿਹੜੇ ਭਈਏ ਭੂਈਏ ਲਾਉਂਦੇ ਆ ਫੇਰ ਹੀ ਰੇਹੜੀਆਂ ਲੱਗਣਗੀਆਂ।
ਇਹ ਨਕੋਦਰ ਹਲਕੇ ਦੇ ਵਿੱਚ ਜਿਹੜੀ ਹੈ ਹੋਰ ਵੀ ਹੈਗੀ ਜਾਂ ਤੁਹਾਡਾ ਹੀ ਇੱਥੇ?
ਪਹਿਲਾਂ ਆਪਣਾ ਲੱਗਾ ਇੱਥੇ ਜੀ, 3 ਮਹੀਨੇ ਤੋਂ ਬਾਅਦ 'ਚ ਹੋਰ ਵੀ ਕਾਫੀ ਲੱਗੇ ਹੁਣ ਤਾਂ ਸਾਰੇ ਪਾਸੇ।
ਤੇ ਆਪਾਂ ਇੱਥੇ ਹੋਰ ਵੀ ਵੀਰ ਆ ਜਿਨ੍ਹਾਂ ਨੇ ਹੁਣੇ ਹੀ ਸ਼ਰਦਾਈ ਪੀਤੀ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਦੇਖੋ ਇਹਨਾਂ ਦਾ ਬੜਾ ਹੌਸਲਾ ਆਪਾਂ ਨੂੰ ਵਧਾਉਣਾ ਚਾਹੀਦਾ ਆ, ਕਿਉਂਕਿ ਜਿਹੜੇ ਸਾਡੇ ਪੰਜਾਬੀ ਵੀਰ ਆ ਇਹ ਇਸ ਕੰਮ ਵੱਲ ਸੰਗਦੇ ਆ ਤੇ ਇਹਨਾਂ ਨੂੰ ਆਉਣ ਤੋਂ ਸੰਗਦੇ ਆ।
ਨਹੀਂ ਨਹੀਂ, ਬਹੁਤ ਵਧੀਆ ਕੰਮ ਕਰ ਰਹੇ ਆ। ਹਾਂਜੀ ਹਾਂ,
ਤੇ ਕੀ ਕਹਿਣਾ ਚਾਹੋਗੇ ਤੁਸੀਂ ਹੁਣ ਸ਼ਰਦਾਈ ਪੀਤੀ ਆ ਤੇ?
ਨਹੀਂ, ਬਹੁਤ ਵਧੀਆ ਟੇਸਟ ਆ ਭਾਜੀ, ਆਪਣੇ ਪੁਰਾਤਨ ਡਰਿੰਕ ਆ ਇਹ, ਬਹੁਤ ਵਧੀਆ ਚੀਜ਼ਾਂ ਭਾਜੀ।
ਕਿਉਂਕਿ ਜਿਹੜੇ ਆਪਣੇ ਨੌਜਵਾਨ, ਖਾਸ ਕਰਕੇ ਪੰਜਾਬੀ ਨੌਜਵਾਨ ਜਿਹੜੇ, ਉਹ ਇਹਨਾਂ ਚੀਜ਼ਾਂ ਤੋਂ ਸੰਗਦੇ ਹੀ ਰਹਿ ਜਾਂਦੇ ਆ, ਤੇ ਕਈ ਜਿਹੜੇ ਉਹ ਬੇਰੁਜ਼ਗਾਰੀ ਦੇ ਮਾਰ ਹੇਠ ਜਾਂ ਬਾਹਰ ਨੂੰ ਜਾਂਦੇ ਆ ਜਾਂ ਹੋਰ ਪਾਸੇ ਜਾਂਦੇ ਆ।
ਨਹੀਂ ਨਹੀਂ ਭਾਈ,
ਤੇ
ਨਹੀਂ ਨਹੀਂ, ਵਧੀਆ ਭਾਈ, ਆਪਾਂ ਤਾਂ ਪ੍ਰਮੋਟ ਹੀ ਕਰਾਂਗੇ, ਵਧੀਆ ਕੰਮ ਕਰ ਰਹੇ ਨੇ ਵੀਰ ਹੁਣੀ ਸਾਡੇ, ਬਹੁਤ ਵਧੀਆ ਹੈ ਭਾਈ। ਫਤਿਹ ਵਾਹਿਗੁਰੂ ਜੀ। ਓਕੇ ਭਾਜੀ, ਓਕੇ ਜੀ।
ਦੇਖੋ ਹੋਰ ਵੀ ਨੌਜਵਾਨ ਆਏ ਸੀ ਜਿਨ੍ਹਾਂ ਨੇ ਸ਼ਰਦਾਈ ਪੀਤੀ ਆ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਬਹੁਤ ਵਧੀਆ ਗੱਲ ਆ ਕਿ ਉਹਨਾਂ ਨੂੰ ਬਹੁਤ ਸਵਾਦ ਵੀ ਲੱਗੀ ਆ ਜਿਹੜੀ। ਤੇ ਆਪਾਂ ਦਿਖਾ ਲਦੇ ਇਹਦੇ ਵਿੱਚ ਬਾਬਾ ਜੀ, ਦੱਸੋ ਸੰਗਤਾਂ ਨੂੰ ਇੱਕ ਤਾਂ ਪਤਾ ਲੱਗੇ ਕਿ ਇਹਦੇ ਵਿੱਚ ਪਾਇਆ ਕੀ ਕੀ ਜਾਂਦਾ ਜਾਂ ਵੀ ਜਿਹੜਾ।
ਹਾਂਜੀ, ਇਹਦੇ ਵਿੱਚ ਆਹ ਰਗੜਾ ਲੱਗ ਰਿਹਾ ਜੀ, ਅੱਛੇ ਰਗੜਾ ਲਾ ਰਿਹਾ ਵਾ। ਇਹ ਸੁਨਹਿਰਾ ਸਲੋਤਰ ਹੈ ਜੀ, ਲਾਲ ਪੱਥਰ ਦਾ ਸੁਨਹਿਰਾ ਹੁੰਦਾ ਵਾ, ਠੀਕ ਹੈ ਜੀ, ਤੇ ਨਿੰਮ ਦਾ ਸਲੋਤਰ ਹੁੰਦਾ ਵਾ। ਇਹ ਜਿਹੜੀ ਤਸੀਰ ਗਰਮ ਹੁੰਦੀ ਹੈ ਨਾ ਬਦਾਮਾਂ ਦੀ ਜਾਂ ਕਾਜੂਆਂ ਦੀ, ਇਹ ਦੋ ਤਿੰਨ ਚੀਜ਼ਾਂ ਗਰਮ ਹੁੰਦੀਆਂ ਵਾ, ਇਹ ਤਸੀਰ ਠੰਡੀ ਕਰ ਦਿੰਦਾ ਵਾ।
ਠੀਕ ਆ ਜੀ।
ਜਿਹੜਾ ਲਾਲ ਪੱਥਰ ਇਹ ਠੰਡਾ ਹੁੰਦਾ ਵਾ।
ਠੀਕ ਆ ਜੀ।
ਇਹਦੇ ਵਿੱਚ ਘੱਟੋ ਘੱਟ ਨਹੀਂ ਤਾਂ ਘੰਟੇ ਤੋਂ ਉੱਪਰ ਲੱਗ ਜਾਣਾ 20-25 ਮਿੰਟ, ਇੱਕ ਘੰਟੇ ਤੋਂ 20-25 ਮਿੰਟ ਲੱਗਣਾ।
ਪਹਿਲਾਂ ਇੰਨੀ ਪਹਿਲਾਂ ਮਿਹਨਤ ਕਰਨੀ ਪੈਂਦੀ ਇੰਨੀ।
ਹਾਂਜੀ ਹਾਂਜੀ, ਇਹ ਰਗੜਾ ਫਿਰ ਜਾ ਕੇ ਤਿਆਰ ਹੋਣੀ, ਜਿੰਨਾ ਚਿਰ ਇਹਦਾ ਆਟਾ ਨਹੀਂ ਬਣ ਜਾਂਦਾ ਫਿਰ ਇਹਦਾ ਦੁੱਧ ਕੱਢਾਂਗੇ ਆਪਾਂ, ਠੀਕ ਹੈ, ਫਿਰ ਜਾ ਕੇ ਸ਼ਰਦਾਈ ਤਿਆਰ ਹੋਊਗੀ।
ਠੀਕ ਆ ਜੀ।
ਇਹਦੇ ਵਿੱਚ ਕਾਜੂ, ਬਦਾਮ, ਚਾਰੇ ਮਗਜ ਪਾਉਂਦੇ ਆ, ਗੁਲਾਬ ਦੇ ਪੱਤੇ, ਸੌਂਫ, ਇਲਾਚੀ, ਤਿਲ, ਕਾਲੀ ਮਿਰਚ, ਇਹ ਆ ਚੀਜ਼ਾਂ ਪਾ ਕੇ ਫਿਰ ਜਾ ਕੇ ਰਗੜਾ ਤਿਆਰ ਹੁੰਦਾ।
ਦੇਖੋ ਇਹ ਜਿਹੜੀ ਬਹੁਤ ਮਿਹਨਤ ਵਾ, ਇੱਕ ਕਿਰਤ ਦੀ ਕਮਾਈ ਆ ਇਹ, ਤੇ ਇਹਨਾਂ ਵੱਲ ਦੇਖ ਕੇ ਹੋਰ ਵੀ ਨੌਜਵਾਨ ਜਿਹੜੇ ਉਹ ਪ੍ਰੇਰਿਤ ਹੋ ਰਹੇ ਆ। ਤੇ ਮੈਂ ਤਾਂ ਇਲਾਕੇ ਦੀਆਂ ਸੰਗਤਾਂ ਨੂੰ ਇਹੀ ਕਹੂੰਗਾ ਕਿ ਵੱਧ ਤੋਂ ਵੱਧ ਇਹਨਾਂ ਨੌਜਵਾਨਾਂ ਦਾ ਜਿਹੜਾ ਆ ਉਹ ਹੌਸਲਾ ਵਧਾਓ, ਤੇ ਜਿਹੜਾ ਹੋਰ ਆਪਾਂ ਕੈਮੀਕਲ ਪੀ ਰਹੇ ਬਾਜ਼ਾਰਾਂ ਤੋਂ ਲੈ ਲੈ ਕੇ, ਉਹ ਕੈਮੀਕਲਾਂ ਦਾ ਆਪਾਂ ਪਿੱਛਾ ਛੱਡੀਏ ਤੇ ਇਹਨਾਂ ਪੁਰਾਤਨ ਚੀਜ਼ਾਂ ਦੇ ਵੱਲ ਆਈਏ ਤਾਂ ਕਿ ਜਿਹੜੀਆਂ ਸਾਡੀਆਂ ਸਿਹਤਾਂ ਵੀ ਜਿਹੜੀਆਂ ਤੰਦਰੁਸਤ ਰਹਿਣ।
ਬਿਲਕੁਲ, ਇਹ ਤਾਂ ਬਾਬਾ ਜੀ, ਹਾਂਜੀ, ਸ੍ਰੀ ਹਰਗੋਬਿੰਦ ਸਿੰਘ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਨੇ ਸ਼ੁਰੂ ਕੀਤੀ ਸ਼ਰਦਾਈ ਭਲਵਾਨਾਂ ਵਾਸਤੇ, ਤਾਕਤ ਵਾਸਤੇ। ਇਹ ਭਲਵਾਨ ਆਪਸ ਵਿੱਚ ਭਿੜਦੇ ਹੁੰਦੇ ਸੀ ਨਾ, ਉਹਨਾਂ ਵਾਸਤੇ ਸ਼ੁਰੂ ਕੀਤੀ ਸੀ।
ਠੀਕ ਹੈ ਜੀ।
ਹਾਂਜੀ, ਇਹ ਤਾਕਤ ਵਾਲੀ ਚੀਜ਼ ਆ, ਕੋਈ ਕੁਛ ਨਹੀਂ। ਜਿੰਨੀਆਂ ਵੀ ਬਿਮਾਰੀਆਂ ਲੱਗੀਆਂ, ਬੰਦਾ 3-4 ਦਿਨ ਪੀ ਲੂਗਾ ਲਗਾਤਾਰ, ਬਿਮਾਰੀ ਸਾਰੀ ਸੈੱਟ ਹੋ ਜੂਗੀ। ਇਹ ਇੱਕ ਸਰਬਲੋ ਬਾਟੇ ਤਿਆਰ ਕਰਦੇ ਆ ਆਪਾਂ।
ਦੇਖੋ, ਇਹ ਬਹੁਤ ਜਿਹੜੀ ਇੱਕ ਵਧੀਆ ਗੱਲ ਆ ਕਿ ਜਿਹੜੀ ਆ ਇੱਕ ਤਾਂ ਇਹ ਤਾਕਤ ਵਾਲੀਆਂ ਚੀਜ਼ਾਂ ਆ, ਸਿਹਤ ਤੰਦਰੁਸਤ ਰੱਖਣ ਲਈ ਜਿਹੜੀਆਂ ਇਹ ਪੁਰਾਣੇ ਬਜ਼ੁਰਗਾਂ ਤੋਂ ਟਾਈਮ ਤੋਂ ਜਿਹੜੀਆਂ ਗੁਰੂਆਂ ਦੇ ਟਾਈਮ ਤੋਂ ਜਿਹੜੀਆਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ, ਤਾਂ ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲ ਰਹੇ ਆ। ਤੇ ਇਹਨਾਂ ਦਾ ਇੱਕ ਬਹੁਤ ਵਧੀਆ ਉਪਰਾਲਾ ਆ ਕਿ ਜਿਹੜੀ ਇਹ ਪੁਰਾਣੀ ਸਾਡੀ ਪਰੰਪਰਾ ਆ, ਅਸੀਂ ਕੈਮੀਕਲਾਂ ਨੂੰ ਛੱਡ ਕੇ ਬਾਜ਼ਾਰੂ ਜਿਹੜੇ ਕੈਮੀਕਲ ਅਸੀਂ ਲੈ ਲੈ ਕੇ ਜਿਹੜੇ ਉਹ ਪਾਣੀ 'ਚ ਘੋਲ ਘੋਲ ਕੇ ਪੀ ਜਾ ਰਹੇ ਆ, ਤੇ ਇਹ ਜਿਹੜੀ ਆ ਪੁਰਾਣੀਆਂ ਚੀਜ਼ਾਂ ਜਿਹੜੀਆਂ ਆ, ਨੈਚੁਰਲ ਚੀਜ਼ਾਂ ਜਿਹੜੀਆਂ ਤਾਕਤਵਰ ਚੀਜ਼ਾਂ ਆ, ਉਹਨਾਂ ਵੱਲ ਸਾਨੂੰ ਆਉਣਾ ਚਾਹੀਦਾ ਤਾਂ ਕਿ ਸਾਡੀ ਸਿਹਤ ਵੀ ਜਿਹੜੀ ਤੰਦਰੁਸਤ ਰਵੇ ਤੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਇਹਨਾਂ ਕੰਮਾਂ ਤੋਂ ਪ੍ਰੇਰਿਤ ਵੀ ਹੋਣ।
ਬਿਲਕੁਲ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ 1990 ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ 50,000 ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। TNC company ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number
98150 26644, 98720 16644।